ਤਰਨ ਤਾਰਨ ਵਿੱਚ ਸਕੂਲ ਦੇ ਬੱਚਿਆਂ ਨੂੰ ਲਿਜਾਣ ਵਾਲੀ ਇੱਕ ਬੱਸ ਦੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਬੱਸ ਦੇ ਖਿੜਕੀਆਂ ਦੇ ਸ਼ੀਸ਼ੇ ਟੁੱਟੇ ਹੋਏ ਸਨ। ਇਹ ਦੇਖ ਕੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰਤਾ ਨਾਲ ਸੋਚਿਆ ਗਿਆ। ਇਸ ਤੋਂ ਬਾਅਦ ਬਾਲ ਅਧਿਕਾਰੀ ਨੇ ਤੁਰੰਤ ਸਕੂਲ ਦੇ ਪ੍ਰਬੰਧਕ ਖਿਲਾਫ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ। ਇਸ ਘਟਨਾ ਤੋਂ ਬਾਅਦ ਅਧਿਕਾਰੀਆਂ ਨੇ ਸਕੂਲ ਨੂੰ ਬੱਸ ਦੀ ਸਥਿਤੀ ਅਤੇ ਬੱਚਿਆਂ ਦੀ ਸੁਰੱਖਿਆ ਦੀ ਪਰਵਾਹ ਕਰਨ ਲਈ ਸਖਤ ਹਦਾਇਤਾਂ ਵੀ ਦਿੱਤੀਆਂ। ਬਾਕੀ ਤੁਸੀਂ ਦੇਖੋ ਕੀ ਕਹਿਣਾ ਹੈ ਮੌਕੇ ਤੇ ਮੌਜੂਦ ਅਫਸਰਾਂ ਦਾ।
ਸੇਫ Schoolvan ਪਾਲਿਸੀ ਤਹਿਤ ਅੱਜ ਅਸੀਂ ਜਿਵੇਂ ਗੱਡੀਆਂ ਦੀ ਚੈਕਿੰਗ ਕੀਤੀ ਸੀਗੀ, ਜਿਹਦੇ ਚੋਂ ਤਿੰਨ ਗੱਡੀਆਂ ਅਸੀਂ ਇੰਪਾਊਂਡ ਕੀਤੀਆਂ ਸੀਗੀਆਂ ਤੇ 20 ਦੇ ਉੱਤੇ ਅਸੀਂ ਚੈਕਿੰਗ ਦੇ ਦੌਰਾਨ ਚਲਾਨ ਪਾਏ ਹੈਗੇ ਆ। ਤੇ ਜਿਹੜੇ ਈ ਰਿਕਸ਼ਾ ਸਾਨੂੰ ਇੱਧਰ ਉੱਧਰ ਮਿਲ ਰਹੇ ਸੀਗੇ ਬੱਚਿਆਂ ਨੂੰ ਲਿਜਾਣ ਵਾਲੇ, ਅਸੀਂ ਉਹਨਾਂ ਦੇ ਉੱਤੇ ਮਤਲਬ ਇੰਪਾਊਂਡ ਨਹੀਂ ਕਰਤਾ ਹੈਗਾ ਉਹਨਾਂ ਨੂੰ। ਸਾਡੇ ਸਾਹਮਣੇ ਹੁਣ ਇੱਕ ਥੋੜੇ ਟਾਈਮ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਮੇਰੇ ਕੋਲ ਪਰਸਨਲੀ ਆਈ ਸੀਗੀ ਵੀਡੀਓ ਵਾਇਰਲ, ਤਾਂ ਕੀ ਉਹ ਪਰਸਨਲੀ ਕਿਸੇ WhatsApp ਤੇ ਰਾਹੀਂ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ। ਇੱਕ ਸਕੂਲ ਬੱਸ, ਕਿਸੇ ਸਕੂਲ ਦੀ ਬੱਸ ਜਿਹਦੇ ਬੈਕ ਸਾਈਡ ਦਾ ਸ਼ੀਸ਼ਾ ਵੀ ਨਹੀਂ ਹੈ ਔਰ ਬੱਚੇ ਬਾਂਹ ਕੱਢ ਕੇ ਬਾਹਰ ਬੈਠੇ ਹੈ, ਮਤਲਬ ਕਦੇ ਵੀ ਮਿਸ ਹੈਪਨਿੰਗ ਹੋ ਸਕਦੀ ਹੈਗੀ ਹੈ। ਉਹ ਸਕੂਲ ਸੀਗਾ ਰਿਵਰ Daleke, ਪਿੰਡ ਭੈਰੋਵਾਲ ਦਾ, ਤਹਿਸੀਲ ਖਡੂਰ ਸਾਹਿਬ ਦੇ ਅੰਦਰ। ਅੱਜ ਮੈਂ ਉਹਦੇ ਖਿਲਾਫ FIR ਦਰਜ ਕਰਨ ਲਈ ਮਾਨਯੋਗ SSP ਸਾਹਿਬ ਨੂੰ ਲੈਟਰ ਕੱਢਤਾ ਹੈਗਾ ਤੇ ਜਿਹਦੇ ਵਿੱਚ ਮੈਂ ਸਾਫ਼ ਸਪਸ਼ਟ ਕੀਤਾ ਹੈ ਵੀ ਧਾਰਾ 222 ਏ ਦੇ ਅੰਦਰ ਉਹਨਾਂ ਦੇ FIR ਦਰਜ ਕੀਤੀ ਜਾਵੇ, ਜਿਹਦੇ ਵਿੱਚ 1 ਸਾਲ ਦੀ ਸਜ਼ਾ ਤੇ 2500 ਰੁਪਏ ਜੁਰਮਾਨਾ ਵੀ ਹੈ ਜਾਂ ਦੋਨੋਂ ਵੀ ਹੋ ਸਕਦੇ ਹਨ। ਤੇ FIR ਹੁਣ ਮੈਂ DC ਸਾਹਿਬ ਦੇ ਨਾਲ ਤਾਲਮੇਲ ਤੇ SSP ਸਾਹਿਬ ਨਾਲ ਤਾਲਮੇਲ ਕਰਕੇ ਜਲਦ ਤੋਂ ਜਲਦ ਕਰਵਾਵਾਂਗਾ।
ਸਰ, ਬਾਕੀ ਸਕੂਲਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦੀਆਂ ਅਣਗਹਿਲੀਆਂ ਵਰਤਦੇ ਪਏ ਨੇ?
ਦੇਖੋ, ਮੈਂ ਸਪਸ਼ਟ ਕਰਨਾ ਚਾਹੁੰਦਾ ਆ, ਮੇਰੇ ਕੋਲ ਇੱਕ ਕਾਗਜ਼ ਹੈਗਾ। ਦੇਖੋ, ਮੈਂ ਕਿਸੇ ਦਾ ਬੁਰਾ ਨਹੀਂ ਕਰਨਾ, ਪਰ ਜੇ ਤੁਸੀਂ ਨਿਯਮ ਨਹੀਂ ਮੰਨੋਗੇ ਤਾਂ ਮੈਂ ਫਿਰ ਇਸ ਨਿਯਮਾਂ ਦੇ ਖਿਲਾਫ ਬਣਦੀ ਕਾਰਵਾਈਆਂ ਜ਼ਰੂਰ ਕਰਨੀਆਂ ਹੈਗੀਆਂ। ਆਹ ਤੁਹਾਡੇ ਸਾਹਮਣੇ ਇੱਕ ਲੈਟਰ ਹੈਗਾ ਜਿਹੜਾ ਮੈਂ ਅੱਜ ਮਾਨਯੋਗ SSP ਸਾਹਿਬ ਨੂੰ ਇਸ਼ੂ ਕੀਤਾ ਹੈਗਾ, ਤੁਸੀਂ ਸਾਫ਼ ਸਪਸ਼ਟ ਦੇਖ ਸਕਦੇ ਹੋ।
ਪਹਿਲਾਂ ਵੀ ਸਰ ਕੋਈ FIR ਦਰਜ ਕੀਤੀ ਸਕੂਲ ਵਿੱਚ?
ਦੇਖੋ, ਹੁਣ ਮੇਰੀ ਜਿਵੇਂ ਨੌਲੇਜ ਆਇਆ ਹੈ, ਇਹ ਮੇਰੀ ਫਸਟ FIR ਦਰਜ ਹੋ ਰਹੀ ਹੈਗੀ ਹੈ। ਇਸ ਤੋਂ ਬਾਅਦ ਲਗਾਤਾਰ ਹੁਣ ਰਹਿਣੀ ਹੈ, ਕਿਉਂਕਿ ਮਾਨਯੋਗ DC ਸਾਹਿਬ ਨੇ 15 ਅਕਤੂਬਰ ਤੱਕ ਦਾ ਟਾਈਮ ਦਿੱਤਾ ਸੀਗਾ। 15 ਤਰੀਕ ਤੇ ਅਕਤੂਬਰ ਤੋਂ ਬਾਅਦ ਜਿਨ੍ਹਾਂ ਨੇ ਹੁਣ ਕੰਪਲੀਟ ਨਹੀਂ ਕੀਤੀ ਤਾਂ ਮੈਂ ਹੁਣ FIRਾਂ ਤੇ ਆ ਗਿਆ। ਇਸ ਤੋਂ ਬਾਅਦ ਮੇਰਾ ਮਕਸਦ ਇੱਕੋ ਹੀ ਹੈ ਤੇ ਪੇਰੈਂਟਸ ਤੱਕ ਰਿਕੁਐਸਟ ਵੀ ਹੈਗੀ ਹੈ ਵੀ ਉਹ ਆਪਦੇ ਬੱਚਿਆਂ ਦੀ ਸੇਫਟੀ ਦਾ ਧਿਆਨ ਰੱਖਣ। ਬੱਸਾਂ ਜਿੰਨੀਆਂ ਕੰਪਲੀਟ ਸੇਫ ਹੋਣਗੀਆਂ, ਉਨੇ ਹੀ ਤੁਹਾਡੇ ਬੱਚੇ ਸੁਰੱਖਿਅਤ ਰਹਿਣਗੇ।
Kaur.
ਇਹ ਕਿਹੜਾ ਸਕੂਲ ਜੀ?
Riverdale Senior Secondary School.
ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ 'ਚ ਬੱਚੇ ਜਿਹੜੀ ਬੱਸ ਚੱਲਦੀ ਪਈ ਆ, ਉਹਦੇ ਸ਼ੀਸ਼ੇ ਟੁੱਟੇ ਪਏ ਆ। ਉਹਦੇ ਸਬੰਧ ਵਿੱਚ ਤਰਨ ਤਾਰਨ ਜ਼ਿਲ੍ਹਾ ਸੁਰੱਖਿਆ ਅਫਸਰ ਵੱਲੋਂ ਇੱਕ FIR launch ਦੀ ਅਪੀਲ ਕੀਤੀ ਗਈ ਆ ਉਹਨਾਂ ਨੂੰ ਐਸਐਸਪੀ ਸਾਹਿਬ ਨੇ ਅਰਜ਼ੀ ਕੀਤੀ ਗਈ, ਤੁਹਾਡਾ ਉਹਦੇ ਬਾਰੇ ਕੀ ਕਹਿਣਾ ਹੈ?
ਜੀ ਜੀ। ਜੀ, ਉਹ ਸਾਡੀ ਪੁਰਾਣੀ ਵੀਡੀਓ ਹੈ ਜੀ। ਹੁਣ ਸਾਡੇ ਉਹ ਵੈਨ ਜਿਹੜੀ ਆ, ਉਹ ਸੇਲ ਹੋ ਚੁੱਕੀ ਹੈ, ਬਹੁਤ ਪੁਰਾਣੀ ਹੈ, ਠੀਕ ਹੈ ਹਾਂਜੀ।
ਹੁਣ ਜਿਹੜਾ ਫਿਰ ਉਹਨਾਂ ਨੇ ਹੁਣ ਕੀਤੀ ਹੈ ਵੀ ਉਹ ਜਿਹੜੇ ਵੀਡੀਓ ਵੇਖੇ, ਉਹਦੇ ਬਾਰੇ ਫਿਰ ਕੀ ਕਹਿਣਾ ਚਾਹੀਦਾ?
ਨਹੀਂ, ਸਾਡੀ ਤੇ ਉਹ ਵੈਨ ਹੈ ਹੀ ਨਹੀਂ ਜੀ ਹੁਣ। ਠੀਕ ਹੈ, ਹੁਣ ਇੱਥੇ ਮਤਲਬ ਉਹ ਅਸੀਂ ਸੇਲ ਕਰ ਚੁੱਕੇ ਆ ਕਬਾੜੀਆਂ ਕੋਲੋਂ ਤੇ ਹੁਣ ਉਹਨਾਂ ਲਈ ਜੋ ਵੀ ਹੋਊਗਾ, ਠੀਕ ਹੈ।
ਪਰ ਜਿਸ ਅਧਿਕਾਰੀ ਕੋਲ ਗਈ ਹੈ ਜਾਂ ਜਿਸ ਬੰਦੇ ਨੇ ਭੇਜੀ ਆ, ਉਹ ਕਹਿੰਦੇ ਵੀ ਕਰੰਟ ਵੀਡੀਓ ਹੋਈ ਆ, ਕਰੰਟ ਰਿਪੋਰਟ ਕੀਤੀ ਉਹਨਾਂ ਨੇ।
ਨਹੀਂ, ਇਹ ਪੁਰਾਣੀ ਹੈ ਜੀ, ਕਰੰਟ ਨਹੀਂ, ਪੁਰਾਣੀ ਹੈ, ਮਤਲਬ ਸਾਲ 2 ਸਾਲ ਪਹਿਲਾਂ ਪੁਰਾਣੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ।
ਤਰਨ ਤਾਰਨ ਵਿੱਚ ਸਕੂਲ ਦੇ ਬੱਚਿਆਂ ਨੂੰ ਲਿਜਾਣ ਵਾਲੀ ਇੱਕ ਬੱਸ ਦੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਬੱਸ ਦੇ ਖਿੜਕੀਆਂ ਦੇ ਸ਼ੀਸ਼ੇ।